ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ? I hope ਸਾਰੇ ਚੰਗੇ ਹੀ ਹੋਣਗੇ। ਤੇ ਇਹ ਪਾਰਟ ਦੂਸਰਾ ਹੈ ਤੇ ਮੈਂ ਤੇ ਮੰਮੀ, ਵੈਸੇ ਤਾਂ ਸਾਰੇ ਹੀ ਆ ਗਏ ਸੀ, ਬਾਕੀ ਧੁੱਪ ਨੂੰ ਦੇਖਦੇ ਹੋਏ ਘਰ ਚਲੇ ਗਏ। ਮੈਂ ਮੰਮੀ ਰਹਿ ਗਏ ਸੀ ਪਲਾਟ ਦੇ ਵਿੱਚ। ਇੱਧਰ ਮੰਮੀ ਦਿਖਾ ਰਹੀ ਸੀ ਆਪਾਂ ਨੇ ਕੀ ਕੀ ਸਬਜ਼ੀਆਂ ਉਗਾਈਆਂ ਹੋਈਆਂ ਨੇ। ਤੇ ਪਹਿਲਾਂ ਤਾਂ ਬਹੁਤ ਸਾਰੀਆਂ ਸੀ ਜਦੋਂ ਆਪਾਂ ਪਹਿਲਾਂ ਆਏ ਸੀ ਸਰਦੀਆਂ ਦੇ ਵਿੱਚ, ਤੇ ਫਿਰ ਹੁਣ ਮਿੱਟੀ ਨਵੀਂ ਗਿਰੀ ਹੈ ਤਾਂ ਫਿਰ ਦੁਬਾਰਾ ਲਗਾਈਆਂ ਜਿਹੜੀਆਂ ਵੀ ਸਬਜ਼ੀਆਂ ਨੇ, ਉਹ ਸਬਜ਼ੀਆਂ ਆਪਾਂ ਦੇਖ ਰਹੇ ਸੀ। ਮੰਮੀ ਤੇ ਮੈਂ ਇੱਥੇ ਆਏ ਸੀ ਸਾਗ ਲੈਣ। ਇੱਥੇ ਜਿਹੜੀ ਨਵੀਂ ਮਿੱਟੀ ਗੇਰੀ ਆ, ਉਹਦੇ 'ਚ ਹੋ ਗਈ ਜੀ ਚਲਾਈ। ਚਲਾਈ ਦਾ ਸਾਗ ਮੰਡੀ ਦੇ ਵਿੱਚ ਵੀ ਆਉਂਦਾ ਹੈ ਤੇ ਉਹੀ ਚਲਾਈ ਇੱਥੇ ਹੈ। ਤੇ ਆਪਾਂ ਚਲਾਈ ਤੋੜੀ ਤੇ ਆਪਾਂ ਮੰਮੀ ਨੇ ਮੈਨੂੰ ਆਖਿਆ ਕਿ ਦੋ ਪਾਲਕ ਦੀ ਗੁੱਛੀਆਂ ਲੈ ਲੈਣਾ ਤੇ ਸਾਗ ਬਹੁਤ ਵਧੀਆ ਬਣ ਜਾਣਾ, ਗਰਮੀਆਂ ਦਾ ਸਾਗ ਵੀ ਟੇਸਟੀ ਲੱਗਦਾ ਹੈ। ਇੱਧਰ ਅਮਰੂਦ ਲੱਗਿਆ ਹੈ, ਅਮਰੂਦ ਨੂੰ ਫਲ ਆ ਰਿਹਾ ਹੈ, ਆਂਦੇ ਗੇੜੇ ਲੈ ਕੇ ਜਾਵਾਂਗੇ ਅਮਰੂਦ। ਤੇ ਇੱਧਰ ਕੁੱਕੜੀਆਂ ਲਾ ਰੱਖੀਆਂ, ਇਹਨਾਂ ਨੂੰ ਵੀ ਕੁੱਕੜੀਆਂ ਲੱਗ ਰਹੀਆਂ ਨੇ। ਤੇ ਇਹ ਕਿਆਰੀਆਂ ਨਵੀਆਂ ਬਣਾਈਆਂ ਨੇ, ਇੱਥੇ ਵੀ ਕੁਝ ਲਗਾਉਣਾ ਹੋਣਾ। ਤੇ ਇੱਧਰ ਦਰਵਾਜ਼ੇ ਖੋਲ੍ਹ ਰੱਖੇ ਨੇ ਇੱਧਰਲੇ ਕਮਰੇ, ਤਾਂ ਜੋ ਧੁੱਪ ਲੱਗ ਜੇ, ਸਲਾਬ ਨਾ ਆਏ, ਆ ਰਹੀ ਹੈ ਅੰਦਰ ਜਿਹੜੀ ਬਾਰਿਸ਼ਾਂ ਕਰਕੇ, ਉਸ ਕਰਕੇ ਫਿਰ ਦਰਵਾਜ਼ੇ ਖੁੱਲ੍ਹੇ ਰੱਖ ਰੱਖੇ ਨੇ। ਇੱਧਰ ਗੱਡੀਆਂ ਆਪਣੀਆਂ ਇੱਥੇ ਹੀ ਖੜ੍ਹੀਆਂ ਹੁੰਦੀਆਂ ਨੇ ਪਲਾਟ ਦੇ ਵਿੱਚ। ਤੇ ਆਪਾਂ ਮਾਵਾਂ ਧੀਆਂ ਚੱਲਦੀਆਂ ਹੁਣ ਘਰ ਨੂੰ, ਪਲਾਟ ਦੀ ਸੈਰ ਕਰ ਲਈ। ਤੇ ਘਰ ਆ ਗਏ ਸੀ, ਗਰਮੀ ਬਹੁਤ ਸੀ, ਕੂਲਰ ਲਗਾਇਆ ਤੇ ਕੂਲਰ ਦੇ ਅੱਗੇ ਲੇਟ ਲਏ ਨੇ। ਇਹ ਪਾਰਟੀ ਪਹਿਲਾਂ ਹੀ ਆ ਗਈ ਸੀ ਘਰ, ਇਹਨਾਂ ਨੂੰ ਗਰਮੀ ਜ਼ਿਆਦਾ ਲੱਗ ਰਹੀ ਸੀ। ਮੈਂ ਮੰਮੀ ਉਹ ਰੁਕੇ ਸੀ, ਆਪਾਂ ਆ ਗਏ ਸੀ ਬਾਅਦ 'ਚ। ਤੇ ਕੂਲਰ ਦੀ ਠੰਡੀ ਠੰਡੀ ਹਵਾ ਲੈ ਰਹੇ ਸੀ। ਤੇ ਜਿੰਨੀ ਦੇਰ ਮੈਂ ਇੱਥੇ ਰਹਿੰਦੀ ਹਾਂ ਨਾ, ਬੱਚੇ ਮੇਰੇ ਕੋਲ ਹੀ ਰਹਿੰਦੇ ਨੇ, ਵੱਡੇ ਹੋਣ ਭਾਵੇਂ ਛੋਟੇ, ਬੂਆ ਦਾ ਚਾਅ ਹੀ ਇੱਦਾਂ ਦਾ ਹੁੰਦਾ ਹੈ। ਤੇ ਇੱਥੇ ਮੈਂ ਜੋਬਨ ਨੂੰ ਲਈ ਸਭ ਤੋਂ ਅੱਗੇ, ਫਿਰ ਕੂਲਰ ਦੇ ਅੱਗੇ ਮੇਰੀ ਵਾਰੀ ਲੱਗੀ ਪੈਣ ਦੀ ਤੇ ਬੱਚਾ ਪਾਰਟੀ ਪਿੱਛੇ ਹੋ ਗਈ। ਤੇ ਇੱਥੇ ਮੈਂ ਹਰਮਨ ਨੂੰ ਬੁਲਾ ਰਹੀ ਸੀ। ਹਰਮਨ ਨੂੰ ਬੜਾ ਸ਼ੌਂਕ ਹੈ ਵੀਡੀਓ ਬਣਾਉਣ ਦਾ, ਤੇ YouTube 'ਤੇ ਜਦੋਂ ਮੈਂ ਵੀਡੀਓ ਪਾਉਂਦੀ ਹਾਂ ਨਾ ਆਪਣੇ ਚੈਨਲ 'ਤੇ, ਇਹ ਬੜਾ ਚਾਅ ਕੇ ਦੇਖਦਾ ਹੈ। ਕੋਈ ਦੇਖੇ ਨਾ ਦੇਖੇ ਤੇ ਹਰਮਨ ਬਹੁਤ ਦੇਖਦਾ ਹੈ। ਤੇ ਹਰਮਨ ਇੱਥੇ ਦੇ ਰਿਹਾ ਸੀ ਵਧੀਆ ਵਧੀਆ ਆਪਣੇ ਪੋਜ, ਲੇਕਿਨ ਜੋਬਨ ਨੂੰ ਕਿੱਥੇ ਇਹ ਸਭ ਮਨਜ਼ੂਰ ਨੇ। ਜਦੋਂ ਤੱਕ ਜੋਬਨ ਇਹਨੂੰ ਛੇੜੇ ਨਾ, ਪੰਗੇ ਨਾ ਲਵੇ, ਤਾਂ ਜੋਬਨ ਦਾ ਦਿਨ ਕਿਵੇਂ ਨਿਕਲ ਜੇ। ਤੇ ਇਹਨਾਂ ਦੋਵਾਂ ਦੀ ਜੋੜੀ ਹੈ ਜੀ, ਜੈ ਔਰ ਵੀਰੂ ਦੀ। ਤੇ ਇਹ ਸ਼ਰਾਰਤੀ ਵੀ ਨੰਬਰ 1 ਹੈ ਤੇ ਨਾ ਹੀ ਇੱਕ ਦੂਜੇ ਬਗੈਰ ਰਹਿੰਦੇ, ਦੋ ਇੱਕ ਤੋਂ ਇੱਕ ਚੜ੍ਹਦੇ ਨੇ। ਤੇ ਫਿਰ ਉਸ ਤੋਂ ਬਾਅਦ ਆਪਾਂ ਰੱਖੜੀ ਬੰਨ੍ਹਣੀ ਹੈ, ਕਿਉਂਕਿ ਮੈਂ ਜਾਣਾ ਹੁਣ ਘਰ। ਮੈਂ ਗਈ ਸਭ ਤੋਂ ਪਹਿਲਾਂ ਵੱਡੇ ਵੀਰ ਦੇ ਘਰ। ਉੱਥੇ ਜਾ ਕੇ ਪਹਿਲਾਂ ਰਾਧਾ ਤੇ ਕਾਨ੍ਹਾ ਜੀ ਨੂੰ, ਦੋਵਾਂ ਨੂੰ ਰੱਖੜੀ ਬੰਨ੍ਹੀ, ਜਿਹੜੇ ਇਹਨਾਂ ਦੀ ਪੂਜਾ ਕਰਦੇ ਨੇ, ਰਾਧਾ ਰਾਣੀ ਤੇ ਲੱਡੂ ਗੋਪਾਲ ਜੀ ਰੱਖੇ ਹੋਏ ਨੇ। ਤੇ ਸਭ ਤੋਂ ਪਹਿਲਾਂ ਭਗਵਾਨ ਜੀ ਨੂੰ ਰੱਖੜੀ ਬੰਨ੍ਹਣੀ ਚਾਹੀਦੀ ਹੈ, ਜਿਹੜਾ ਹਰ ਵੇਲੇ ਸਾਡੀ ਰਕਸ਼ਾ ਕਰਦਾ ਹੈ। ਉਸ ਤੋਂ ਬਾਅਦ ਮੈਂ ਬੰਨ੍ਹਣੀ ਹੈ ਆਪਣੇ ਭਤੀਜੇ ਦਾ ਰੱਖੜੀ।
ਫੋਟੋ ਖਿੱਚਦੀ। ਹੁਣ ਵਾਰੀ ਸੀ ਅਸ਼ਵਿਨ ਦੀ ਰੱਖੜੀ ਬੰਧਾਉਣ ਦੀ ਬਾਣੀ ਮੰਨਤ ਤੋਂ, ਤੇ ਮੰਨਤ ਨੇ ਰੱਖੜੀ ਬੰਧੀ ਫਿਰ ਅਸ਼ਵਿਨ ਦਾ। ਤੇ ਮੇਰਾ ਭਰਾ ਸੀ ਜਿਹੜਾ, ਉਹ ਡਿਊਟੀ ਗਿਆ ਹੋਇਆ ਸੀ। ਪਹਿਲਾਂ ਸਵੇਰੇ ਹੀ ਬੰਧਨ ਲੱਗੀ ਸੀ ਮੈਂ, ਫਿਰ ਮੈਂ ਸੋਚਿਆ ਚਲ ਸ਼ਾਮ ਨੂੰ ਬੰਨਾਂਗੇ ਤਿਆਰ ਹੋ ਕੇ। ਤੇ ਵੀਰ ਨੂੰ ਉੱਥੇ ਜਦ ਥੋੜ੍ਹਾ ਕੰਮ ਪੈ ਗਿਆ, ਇਸ ਕਰਕੇ ਥੋੜ੍ਹਾ ਲੇਟ ਆਉਣਾ ਸੀ। ਤੇ ਫਿਰ ਮੈਂ ਆਪਣੇ ਭਤੀਜਾ ਤੇ ਮੇਰੀ ਵੱਡੀ ਭਰਜਾਈ ਹੈ ਤੇ ਹੁਸਨ, ਤਿੰਨੇ ਜਣਿਆਂ ਦਾ ਰੱਖੜੀ ਬੰਨ੍ਹ ਦਿੱਤੀ ਸੀ। ਵੱਡੇ ਵੀਰ ਦੀ ਰੱਖੜੀ ਮੈਂ ਦੇ ਕੇ ਆ ਗਈ ਤੇ ਹੁਸਨ ਦੀ ਡਿਊਟੀ ਲਾ ਕੇ ਆਈ ਸੀ, ਤਾਂ ਜੋ ਵੀਰ ਜਦੋਂ ਡਿਊਟੀ ਤੇ ਆ ਜਾਵੇ, ਫਿਰ ਤੂੰ ਰੱਖੜੀ ਬੰਨ੍ਹ ਦੇਣਾ ਮੇਰੇ ਵਾਲੀ। ਮੈਂ ਫਿਰ ਉਸ ਤੋਂ ਬਾਅਦ ਆਪਣੀ ਭਤੀਜੀ ਦਾ ਵੀ ਬੰਨੀ। ਭਤੀਜੀ ਦੀ ਵੀ ਰੱਖੜੀ ਅਲੱਗ ਤੋਂ ਲੈ ਕੇ ਆਈ ਸੀ, ਭਰਜਾਈਆਂ ਵਾਲੀ ਅਲੱਗ ਤੋਂ ਸੀ ਤੇ ਭਾਈਆਂ ਵਾਲੀ ਅਲੱਗ ਤੀ। ਤੇ ਬੱਚਿਆਂ ਦੀ ਤੁਹਾਨੂੰ ਪਤਾ ਹੀ ਹੈ, ਫਿਰ ਉਹਨਾਂ ਦੀ ਉਹਨਾਂ ਹਿਸਾਬ ਸਿਰ ਲੈਣੀ ਪੈਂਦੀ ਹੈ। ਫਿਰ ਆ ਗਏ ਅਸੀਂ ਦੂਜੇ ਘਰ, ਛੋਟੇ ਭਾਈ ਭਰਾ ਦੇ ਘਰ। ਤੇ ਫਿਰ ਇੱਥੇ ਹੁਸਨ ਨੇ ਆਪਣਾ ਫਰਜ਼ ਨਿਭਾਇਆ, ਜੋਬਨ ਦਾ ਰੱਖੜੀ ਬੰਨ੍ਹ ਕੇ ਤੇ ਜੋਬਨ ਦੀ ਫੇਵਰੇਟ ਬਰਫੀ ਦਿੱਤੀ। ਜੋਬਨ ਨੂੰ ਇਹ ਬਰਫੀ ਬਹੁਤ ਪਸੰਦ ਹੈ।
ਤੇਰਾ ਸ਼ਿਨਚੈਨ, शिनचैन की तरह तो शिनचैन की तरह ही खड़ा, जितना वो ना इतना शरारती बच्चा शिनचैन, वो सही तो आ।
हीरो भी है इसका, हीरो। दादी से कहा।
हाँ।
ਕੁੱਤੇ ਵਾਲੀ ਰੱਖੜੀ ਲਿਆਂਦੀ ਸੀ ਕਿਤੇ, ਜਿਹੜੀ ਕਾ ਕੁੱਤਾ।
ਅਗਲੀ ਵਾਰ lucky ਨੂੰ ਉਰਾਂ ਨੂੰ ਆ ਜਾ, ਉਰਾਂ ਨੂੰ ਆ ਜਾ।
ਕੁੱਤਾ ਹੀ ਬਣਿਆ ਵਾ
ਫਿਰ ਵਾਰੀ ਆਈ ਬਾਣੀ ਮੰਨਤ ਦੋਵਾਂ ਦੀ। ਫਿਰ ਬੰਨੀ ਹਰਮਨ ਦਾ ਰੱਖੜੀ। ਪਹਿਲਾਂ ਮੈਂ ਆਪਣਾ ਨਿਬੇੜਿਆ ਤੇ ਫਿਰ ਬਾਣੀ ਮੰਨੂ ਨੇ, ਕਿਉਂਕਿ ਘਰ ਤੋਂ ਫੋਨ ਆ ਰਹੇ ਸੀ ਤਾਂ ਜਲਦੀ ਬਹੁਤ ਸੀ, ਕਿਉਂਕਿ ਅੱਗੇ ਮੇਰੀ ਜਠਾਣੀ ਨੇ ਆਪਣੇ ਘਰ ਜਾਣਾ ਤੇ ਘਰ ਆਈ ਹੋਈ ਸੀ ਨਣਦ, ਇਸ ਕਰਕੇ ਮੈਂ ਜਲਦੀ ਜਾਣਾ ਸੀ, ਕਿਉਂਕਿ ਫਿਰ ਰਾਤ ਦੇ ਡਿਨਰ ਦੀ ਤਿਆਰੀ ਵੀ ਕਰਨੀ ਹੈ ਘਰ ਜਾ ਕੇ। ਤੇ ਬੱਚਿਆਂ ਨੂੰ ਇਸ ਕਰਕੇ ਕਾਹਲੀ ਕਾਹਲੀ 'ਚ ਰੱਖੜੀਆਂ ਬੰਨ੍ਹ ਰਹੀ ਸੀ, ਕਿਉਂਕਿ ਆਪੜ ਦਾਪੜ ਇੰਨੀ ਜ਼ਿਆਦਾ ਮਚ ਰਹੀ ਸੀ ਮੇਰੇ ਨਾਲ ਦੀ।
ਪਾਪਾ 200, 1000 ਰੁਪਏ ਦੇ ਦੇ।
ਜਾਣ ਦੇ ਤੋਂ। ਚੱਲ ਬੰਦ ਬੰਦ ਬੰਦ। ਡੱਬਾ ਰੱਖੜੀਆਂ ਪਈ।
ਟਿੱਕਾ ਦੇਖੀ ਕਹਾਂ ਲਾ ਰਹੀ ਡੰਗਰ। ਯੋ ਪੜਿਆ।
ਹੈ?
ਕੱਪੜੇ ਵਾਲੇ ਬੈਗ ਬੂਗ ਮਾ ਪਾ ਦੇ, ਕੋਈ ਫੜ ਕੇ ਕਦੇ।
ਲੈ ਫਿਰ ਮੈਂ
ਮਾੜੀ ਜਿਹੀ ਦੇਖ ਰਹਾ ਹੂੰ।
ਪਾ ਦੇ ਬੈਗ ਮਾ। ਬੈਗ ਮਾ ਪਾ ਦੇ ਇਸ ਮਾ।
ਨਾਲੇ ਮੈਨੂੰ ਡਾਂਟ ਵੀ ਪੈ ਰਹੀ ਸੀ। ਸਾਰੇ ਘਰ ਦੇ ਮੇਰੇ ਤੋਂ ਨਾਰਾਜ਼ ਸੀ, ਕਿਉਂਕਿ ਮੈਂ ਇੰਨੇ ਇੰਨੇ ਟਾਈਮ ਬਾਅਦ ਜਾਂਦੀ ਹਾਂ, 6-6, 7-7 ਮਹੀਨੇ ਲੰਘਾ ਦਿੰਦੀ ਹਾਂ ਘਰ ਜਾਣੇ ਤੋਂ।
ਤੇ ਫਿਰ ਰਾਤ ਵੀ ਮੈਂ ਹਨੇਰਾ ਹੋਈ ਗਈ ਸੀ ਘਰ, ਤੇ ਅਗਲੇ ਦਿਨ ਫੇਰ ਉਹਨਾਂ ਨੂੰ ਤਾਂ ਸ਼ਾਮ ਦੇ ਟਾਈਮ ਜਾਣਾ, ਤੇ ਅਗਲੇ ਦਿਨ ਫੇਰ ਮੈਂ ਭੱਜ ਨੱਠ ਕਰ ਰਹੀ ਸੀ ਇੰਨੀ ਜ਼ਿਆਦਾ। ਤੇ ਇਸ ਕਰਕੇ ਮੇਰੀ ਮੰਮੀ ਤੇ ਪੂਰੀ ਫੈਮਿਲੀ ਮੇਰੇ ਨਾਲ ਨਾਰਾਜ਼ ਸੀ ਕਿ ਤੂੰ ਕਦੀ ਵੀ ਰੇਚਕੀ 'ਚ ਨਹੀਂ ਆਉਂਦੀ, ਹਰ ਵਾਰ ਆਬੜ ਦਾਬੜ 'ਚ ਹੀ ਆਉਂਦੀ ਹੈ, ਕਿ ਸਾਡਾ ਦਿਲ ਵੀ ਨਹੀਂ ਪੂਰਾ ਹੁੰਦਾ ਹੈਗਾ, ਕਿਉਂਕਿ ਰਾਤ ਨੂੰ ਹਨੇਰੇ ਵੜਦੀ ਹੈ ਤੇ ਅਗਲੇ ਦਿਨ ਭੱਜ ਦੌੜ ਇੰਨੀ ਜ਼ਿਆਦਾ ਕਰਦੀ ਹੈ, ਫਿਰ ਜਾਣਾ ਜਾਣਾ। ਤੇ ਫੋਨ ਜ਼ਿਆਦਾ ਆਉਣ ਕਰਕੇ ਮੈਨੂੰ ਜ਼ਿਆਦਾ ਛੇਤੀ ਹੋ ਰਹੀ ਸੀ। ਇਹ ਮੇਰਾ ਛੋਟਾ ਭਰਾ ਸੀ, ਫਿਰ ਮੈਂ ਇਹਦਾ ਰੱਖੜੀ ਬੰਨ੍ਹੀ। ਉਸ ਤੋਂ ਬਾਅਦ ਇਹ ਮੇਰੀ ਛੋਟੀ ਭਰਜਾਈ ਸੀ, ਫਿਰ ਇਹਦਾ ਰੱਖੜੀ ਬੰਨ੍ਹੀ, ਕਿਉਂਕਿ ਫੈਮਿਲੀ ਥੋੜ੍ਹੀ ਮੇਰੀ ਨਾ ਜ਼ਿਆਦਾ ਵੱਡੀ ਹੈ, ਨਾ ਜ਼ਿਆਦਾ ਛੋਟੀ ਹੈ, ਤੇ ਫਿਰ ਸਾਰੇ ਮੈਂਬਰਾਂ ਦਾ ਰੱਖੜੀ ਬੰਨ੍ਹਣੀ ਤਾਂ ਬਣਦੀ ਹੈ। ਭਾਈਆਂ ਨਾਲ ਹੀ ਭਰਜਾਈਆਂ ਨੇ, ਭਰਜਾਈਆਂ ਨੂੰ ਕਿਵੇਂ ਆਪਾਂ ਛੱਡ ਦਿੱਤੇ, ਭਾਈ ਭਤੀਜੇ ਆਪਣੀ ਜਗ੍ਹਾ ਤੇ ਭਰਜਾਈਆਂ ਆਪਣੀ ਜਗ੍ਹਾ। ਤੇ ਫਿਰ ਵਾਰੀ ਆਈ ਘਰ ਜਾਣ ਦੀ।
ਡੈਡੀ, ਡੈਡੀ।
बना ले जल्दी।
नहीं, अच्छे बच्चे होते नहीं, अच्छे बच्चे होते। ਜਾਣਾ ਤਾਂ ਮੈਨੂੰ ਚਾਹੀਦਾ ਸੂਸੂ ਮਾਸੀ ਨੂੰ, ਪਰ ਮੈਂ ਤਾਂ ਜਾ ਰਹੀ ਹਾਂ ਠੀਕ ਠਾਕ ਸੀ।
सब्जी उतरेगी फिर आई।
कोई ना।
थैला भरता सब्जी का देंगे।
ਠੀਕ ਹੈ ਬਾਪੇ, ਮਾਰਦੀ ਨੂੰ ਕਿਹੜਾ ਮੇਰੇ ਭੁੱਲ ਜਾਓਗਾ। ਠੀਕ ਹੈ ਸਿੰਮੂ।
ਚੰਗਾ ਜੀ।
ਹਰਮਨ ਕਹਾਂ?
ਅੰਦਰ ਬੈਠਾ ਹੈ।
ਅਰੇ ਹੁਣ
ਚੱਲੀ ਮੈਂ ਆਪਣੇ ਘਰ, ਤੇ ਘਰਦਿਆਂ ਦੇ ਚਿਹਰੇ ਵੇਖ ਕੇ ਥੋੜ੍ਹਾ ਦੁੱਖ ਵੀ ਹੋ ਰਿਹਾ ਸੀ, ਕਿਉਂਕਿ ਉਹਨਾਂ ਦੇ ਚਿਹਰੇ ਥੋੜ੍ਹੇ ਮੁਰਝਾਏ ਹੋਏ ਸੀ, ਕਿਉਂਕਿ ਮੈਂ ਜਾ ਰਹੀ ਸੀ, ਕਿਉਂਕਿ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਨੀਆਂ ਸੀ ਜਿਹੜੀਆਂ ਸਾਡੀਆਂ ਰਹਿ ਗਈਆਂ। ਤੇ ਨੈਕਸਟ ਮੀਟਿੰਗ ਦੇ ਵਿੱਚ ਫੇਰ ਆਪਾਂ ਕੰਟੀਨਿਊ ਰਹਾਂਗੇ, ਕਿਉਂਕਿ ਹੁਣ ਮੈਨੂੰ ਥੋੜ੍ਹੀ ਛੇਤੀ ਹੈ, ਤੇ ਇਸ ਕਰਕੇ ਜਲਦੀ ਜਲਦੀ ਮੈਂ ਚੱਲੀ ਆਪਣੇ ਘਰ ਨੂੰ। ਮੈਂ ਚੱਲੀ ਆਪਣੇ ਸਹੁਰੇ ਘਰ, ਪੇਕਿਆਂ ਤੋਂ ਲਈ ਵਿਦਾਈ। ਸਾਰਿਆਂ ਨੂੰ ਬਾਏ ਬਾਏ ਕਰਕੇ ਮੈਂ ਚੱਲੀ ਆਪਣੇ ਘਰ। ਤੇ ਇਹ ਸੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮਿਲਾਂਗੇ ਨੈਕਸਟ ਵਲੌਗ ਦੇ ਵਿੱਚ ਆਪਣੇ ਸਹੁਰੇ ਪਿੰਡ, ਤੇ ਤਦ ਤੱਕ ਲਈ ਜੀ ਸਾਰਿਆਂ ਨੂੰ ਮੇਰੇ ਵੱਲੋਂ ਬਾਏ ਬਾਏ।